ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਗਿੱਲ ਡੇਅਰੀ ਫਾਰਮ। ਇਹ ਖਾਸੀ ਕਲਾਂ ਇਸ ਨੂੰ ਪਿੰਡ ਲੱਗਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਬਾਈ ਦਾ ਚੰਗਾ ਫਾਰਮ ਹੈਗਾ, ਜਿੱਥੇ ਬਾਈ ਨੇ ਵਧੀਆ ਬਰੀਡ ਦੀਆਂ ਮੱਝਾਂ ਤਿਆਰ ਕੀਤੀਆਂ ਨੇ ਤੇ ਇਹਨਾਂ ਹੀ ਮੱਝਾਂ ਦੀਆਂ ਅੱਗੋਂ ਬਾਈ ਨੇ ਕੱਟੇ ਤੇ ਕਟੀਆਂ ਅੱਜ ਸੇਲ ਲਈ ਦਿਖਾਣੀਆਂ ਹੈਗੀਆਂ। ਆ ਦੇਖੋ, ਬਾਈ ਨੇ ਆਹ ਪਸ਼ੂ ਵੀ ਵਿਕਾਊ ਕਰਨੇ ਨੇ ਤੇ ਬਾਈ ਕਹਿੰਦਾ ਜਿਹੜੀਆਂ ਕਟੀਆਂ ਨੇ ਆ ਵੀ ਇਸ ਝੋਟੇ ਦੀਆਂ ਨੇ। ਬਾਈ ਨੇ ਆ jhota ਵੀ ਵਿਕਾਊ ਕਰਨਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ, ਕਿੱਦਾਂ, ਠੀਕ ਹੋ?
ਐਨ ਵਧੀਆ, ਫਸਟ ਕਲਾਸ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸੀ।
ਮੇਰਾ ਨਾਮ ਵੀਰੇ ਰੁਪਿੰਦਰ ਸਿੰਘ, ਪਿੰਡ ਖਾਸੀ ਕਲਾਂ, ਡਿਸਟ੍ਰਿਕਟ ਲੁਧਿਆਣਾ।
ਠੀਕ ਹੈ ਬਾਈ, ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰ।
ਮੋਬਾਈਲ ਨੰਬਰ 9592901959।
ਠੀਕ ਹੈ ਵੀਰੇ। ਬਾਈ, ਪਿਛਲੀ ਵੀਡੀਓ ਦਾ ਰਿਸਪੌਂਸ ਕਿੱਦਾਂ ਦਾ ਰਿਹਾ ਸੀ?
ਬਹੁਤ ਵਧੀਆ ਰਿਹਾ ਵੀਰੇ। ਦੋ ਉਹ ਆਪਣਾ ਇੱਕ ਦਿਨ ਦੇ ਵਿੱਚ ਬਸ ਸਾਰਾ ਹੀ ਮਾਲ ਵਿਕ ਗਿਆ ਸੀਗਾ ਉਹ ਆਪਣਾ।
ਅੱਛਾ ਜੀ। ਅੱਛਾ, ਚਲੋ ਠੀਕ ਹੈ, ਵਧੀਆ ਸੀ ਰਿਸਪੌਂਸ।
ਹਾਂਜੀ।
ਠੀਕ ਹੈ ਬਾਈ, ਅੱਜ ਫਿਰ ਕਟੀਆਂ ਤੇ ਕੱਟੇ ਵਿਕਾਊ ਕਰਨੇ ਹੈਗੇ ਆ?
ਹਾਂ ਵੀਰੇ, ਝੋਟੀਆਂ ਨੇ।
ਅੱਛਾ ਜੀ।
ਤੇ ਮੀਣੀ jhoti ਆਪਣੀ।
ਠੀਕ ਹੈ ਜੀ।
ਤੇ ਇੱਕ ਆਹ ਮਾਲੀ ਤੇ ਆਪਾਂ jhota ਇਹ ਵੀ ਦੇਣਾ।
ਠੀਕ ਹੈ, ਠੀਕ ਹੈ। ਛੋਟੀ ਕੱਟੀ ਵੀ ਹੈਗੀ ਹੈ ਤੇ ਵੱਡੀਆਂ ਝੋਟੀਆਂ ਵੀ ਆ।
ਝੋਟੀਆਂ ਵੀ ਹੈਗੀਆਂ।
ਠੀਕ ਹੈ, ਠੀਕ ਹੈ ਬਾਈ।
ਤੇ ਇੱਕ ਆਪਣੇ ਕੋਲ ਆਹ ਕੱਟਾ ਵਾ ਬਹੁਤ ਸੋਹਣਾ।
ਅੱਛਾ ਜੀ।
ਆਹ ਦੇਖੋ।
ਠੀਕ ਹੈ ਜੀ।
ਇਹ ਵੀ ਆਪਾਂ ਵੇਚ ਦੇਣਾ ਇੱਧਰੋਂ।
ਸਹੀ ਹੈ ਵੀਰੇ, ਆਹ ਦੇਖੋ, ਚੰਗਾ ਹੈਗਾ ਕੱਟਾ।
ਇਹ ਹਜੇ 11 ਕੁ ਮਹੀਨਿਆਂ ਦਾ ਕੱਟਾ ਵੀਰੇ।
ਅੱਛਾ ਜੀ।
ਖੀਰਾ ਕੱਟਾ।
ਠੀਕ ਹੈ, ਠੀਕ ਹੈ, ਮੂੰਹ ਖੀਰਾ ਹੀ ਆ। ਠੀਕ ਹੈ, ਚੰਗਾ ਹੈਗਾ ਉਦਾਂ।
ਆ ਮੀਣੀ ਦੁੱਗੀ ਆ ਹਜੇ, ਦੋ ਦੰਦ।
ਠੀਕ ਹੈ, ਠੀਕ ਹੈ।
ਤੇ ਹੁਣ ਇਹਨੇ ਗਾਹਾਂ ਵਾਲੇ ਦੰਦ ਹਜੇ ਹੁਣ
ਠੀਕ ਹੈ ਬਾਈ, ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਇੱਕ ਗੱਲ ਮੈਂਸ਼ਨ ਕਰ ਦਿੰਨੇ ਆ ਕਿ ਜਿਵੇਂ ਕੱਟੇ ਦੇਣੇ ਹੈਗੇ ਆ, ਇਹ ਪਾਲਣ ਵਾਲੇ ਨੂੰ ਨਹੀਂ ਦੇਣੇ ਆ, ਕਿੱਦਾਂ?
ਪਾਲਣ ਵਾਲਿਆਂ ਨੂੰ ਦੇਣੇ ਆ ਵੀਰੇ।
ਅੱਛਾ, ਠੀਕ ਹੈ। ਸਾਰੇ ਪਸ਼ੂ ਪਾਲਣ ਵਾਲੇ ਨੂੰ ਨਹੀਂ ਦੇਣੇ ਹੈਗੇ।
ਪਾਲਣ ਵਾਲਿਆਂ ਨੂੰ। ਪਾਲਣ ਵਾਲਿਆਂ ਨੂੰ ਹੀ ਸਾਰੇ ਪਸ਼ੂ ਆਪਾਂ ਦੇਣੇ ਆ।
ਚਲੋ ਠੀਕ ਹੈ, ਠੀਕ ਹੈ।
ਘਰੇ ਰੱਖਣ ਵਾਲਿਆਂ ਨੂੰ।
ਸਹੀ ਹੈ ਵੀਰੇ, ਸਹੀ ਹੈ।
ਹਾਂ।
ਅੱਜ ਫਿਰ ਬਾਈ ਕਿੰਨੇ ਪਸ਼ੂ ਹੈਗੇ ਨੇ?
ਅੱਜ ਹੈਗੇ ਆ ਵੀਰੇ ਆਪਣੇ ਕੋਲ ਚਾਰ ਪਸ਼ੂ ਆ।
ਵੇਚਣ ਵਾਲੇ।
ਇੱਕ ਉਹ ਬੂਰੀ ਕੱਟੀ ਆ ਆਪਣੀ, ਬਹੁਤ ਸੋਹਣੀ ਨਸਲ ਦੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਮੀਣੀ ਆ, ਚਾਰ ਡੰਗਰ।
ਠੀਕ ਹੈ, ਘਰ ਦੇ ਹੀ ਹੈ ਬਾਈ?
ਹਾਂ, ਘਰ ਦੇ ਵੀਰੇ, ਆਪਾਂ ਤਿਆਰ ਕਰਕੇ।
ਮਤਲਬ ਸਾਰਿਆਂ ਦਾ ਰਿਕਾਰਡ ਵਗੈਰਾ ਹੋਊਗਾ, ਮਦਰ ਰਿਕਾਰਡ ਤੁਹਾਡੇ ਕੋਲ?
ਬਿਲਕੁਲ, ਬਿਲਕੁਲ।
ਚਲੋ ਠੀਕ ਹੈ ਵੀਰੇ। ਵੀਰੇ, ਆ ਫਿਰ ਬੂਰੀ ਤੋਂ ਸ਼ੁਰੂ ਕਰ ਲੈਂਦੇ ਹੈਗੇ ਆ, ਛੋਟੀ ਕੱਟੀ ਤੋਂ।
ਖੋਲ ਕੇ ਤੋਰ ਦੀ।
ਇਹ ਬਾਈ ਪਹਿਲਾਂ ਡਿਟੇਲ ਦੱਸੀ ਚੱਲ।
ਹਾਂ, ਇਹਦੀ ਇਹ ਵੀਰੇ ਆਪਣੇ ਕੋਲ ਨਾ ਇਹ ਬੂਰੀ ਕੱਟੀ ਆ।
ਹਾਂਜੀ।
ਬੱਲੀ ਆ ਨਾਲ।
ਹਾਂਜੀ ਹਾਂਜੀ ਵੀਰੇ।
ਬਹੁਤ ਸੋਹਣੀ ਨਸਲ ਦੀ ਆ।
ਠੀਕ ਹੈ।
ਸਾਰੇ ਨਿਸ਼ਾਨ ਪੂਰੇ ਆ।
ਸਹੀ ਹੈ ਵੀਰੇ।
ਹਾਂ, ਝੋਲੀ ਝੋਲੀ ਬਹੁਤ ਸੋਹਣੀ ਲੱਗੀ ਹੋਈ ਆ।
ਆਹ ਦੇਖੋ, ਝੋਲੀ ਦੇਖੋ।
ਹਾਂ।
ਕੱਲਾ ਕੱਲਾ ਥਣ ਉਹਨਾਂ ਨਾਲ ਹੀ ਲੱਗਾ ਗੈਪ ਤੇ।
ਹਾਂ।
ਚੰਗੀ ਹੈਗੀ ਹੈ ਝੋਲੀ, ਇੱਕ ਵਾਰ ਨੇੜਿਓਂ ਦੇਖੋ ਤੁਸੀਂ।
ਹਾਂ। ਤੇ ਉੱਪਰ ਸੂਲ ਤੇ ਵੀ ਨਿਸ਼ਾਨ ਆ।
ਸਹੀ ਹੈ ਵੀਰੇ। ਆਹ ਦੇਖੋ, ਪ੍ਰੋਪਰ ਮਾਰਕਿੰਗ ਹੈਗੀ ਆ।
ਪ੍ਰੋਪਰ ਮਾਰ ਕੇ ਨਾ।
ਸਹੀ ਹੈ ਵੀਰੇ।
ਤੇ ਬਹੁਤ ਸੋਹਣੀ ਨਸਲ।
ਸਹੀ ਬੱਲੀ ਵੀ ਚੰਗੀ ਆ।
ਹਾਂ, ਬਹੁਤ ਜ਼ਿਆਦਾ।
ਤੇ ਬਾਈ, ਇਹਦਾ ਕੋਈ ਮਦਰ ਰਿਕਾਰਡ ਵਗੈਰਾ?
ਇਹਦਾ ਵੀਰੇ ਇਹ ਨਾ ਆਈ ਸੀਗੀ ਆਪਣੇ ਸਰਸੇ ਤੋਂ ਮੱਝ ਲਿਆਂਦੀ ਸੀ।
ਅੱਛਾ ਜੀ।
ਉਹਦੇ ਮਗਰ ਹੀ ਆਈ ਸੀ ਇਹ।
ਸਹੀ ਹੈ ਵੀਰੇ।
ਤੇ ਦੁੱਧ ਇਹਦੀ ਮਾਂ ਦਾ ਸੀਗਾ ਵੀਰੇ 16 ਕੁ ਲੀਟਰ ਦੁੱਧ।
ਅੱਛਾ, 16 ਲੀਟਰ ਸੀਗਾ।
16.5।
ਚਲੋ ਠੀਕ ਹੈ ਬਾਈ, ਇਹ ਖੀਰੀ ਹੈ ਮੂੰਹ?
ਹਾਂ, ਖੀਰੀ ਵੀਰੇ, ਖੀਰੀ।
ਚਲੋ ਠੀਕ ਹੈ, ਉਮਰ ਛੋਟੀ ਹੈਗੀ ਹੈ, ਖੀਰੀ ਹੈਗੀ ਹੈ। 16 ਕਿਲੋ ਦਾ ਮਦਰ ਰਿਕਾਰਡ ਹੈਗਾ। ਬਾਈ ਤੋਰ ਲੈ, ਇੱਕ ਵਾਰ ਤੋਰਾ ਦਿਖਾ ਲਈਏ ਆਪਾਂ।
ਦੇਖੋ, ਖੜਮੀ ਦੇਖੋ ਇੱਕ ਵਾਰ ਕੱਟੀ ਦੀ, ਸੋਹਣੀ ਹੈਗੀ ਆ। ਦੇਖੋ, ਤੋਰ ਲੈ ਬਾਈ।
ਬਹੁਤ ਸੋਹਣੀ ਆ ਵੀਰੇ, ਬਹੁਤ ਜ਼ਿਆਦਾ ਨਾ।
ਆ ਦੇਖੋ, ਚੰਗੀ ਹੈਗੀ ਆ। ਆ ਦੇਖੋ ਇੱਕ ਵਾਰੀ, ਸੰਭੀ ਪਲੀ ਵੀ ਚੰਗੀ ਹੋਈ ਹੈਗੀ ਆ। ਤੇ ਬਾਈ ਨੇ ਮਦਰ ਰਿਕਾਰਡ ਵਗੈਰਾ ਦੱਸਿਆ ਹੀ ਹੈਗਾ, ਚੰਗੀ ਹੈਗੀ ਆ। ਪਿੱਠ ਪੁੱਠ ਦੇਖੋ, ਹੁਣ ਵਾਲੀ ਸੋਹਣੀ ਆ। ਬਾਈ, ਉਮਰ ਕਿੰਨੀ ਕੁ ਹੋ ਗਈ ਇਹਦੀ?
ਉਮਰ ਵੀਰੇ ਇਹਦੀ 1 ਸਾਲ ਦੇ ਲਾਗੇ ਛਾਗੇ।
ਅੱਛਾ, 12 ਕੁ ਮਹੀਨੇ ਨੇੜੇ ਹੈਗੀ।
ਹਾਂ ਹਾਂ।
ਠੀਕ ਹੈ, ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਵੀਰੇ ਆਪਾਂ 40,000 ਰੁਪਇਆ ਮੁੱਲ ਕਰਦੇ ਆ।
ਠੀਕ ਹੈ ਵੀਰੇ।
ਹਾਂ, ਮੌਕੇ ਤੇ ਮਾੜਾ ਮੋਟਾ ਹੀ ਹੋਊ, ਥੋੜਾ ਬਹੁਤ ਹੀ ਮਾਨਤਾਨ ਹੋਊ।
ਮਾਨ ਕਰ ਦੋਗੇ? ਚਲੋ ਠੀਕ ਹੈ ਵੀਰੇ।
ਹਾਂ, ਬਹੁਤ ਸੋਹਣੀ ਤੇ ਬਹੁਤ ਵਧੀਆ ਨਸਲ ਦੀ ਕੱਟੀ।
ਚੰਗੀ ਹੈਗੀ ਆ ਉਦਾਂ, ਦੇਖੋ ਤੁਸੀਂ ਇੱਕ ਵਾਰੀ, ਸੋਹਣੀ ਹੈਗੀ ਆ, ਸੰਭੀ ਵਾਲੀ ਵੀ ਚੰਗੀ ਆ। ਆ ਜਾ ਬਾਈ, ਫਿਰ ਮੀਨੀ ਵਾਲੀ ਕੱਟੀ ਦੀ ਡਿਟੇਲ ਦੱਸੀਏ। ਇਹਦੀ ਵੀਰੇ ਡਿਟੇਲ ਦੱਸੋ ਪਹਿਲਾਂ।
ਇਹ ਵੀਰੇ ਮੀਣੀ ਕੱਟੀ ਨਾ ਆਪਾਂ ਲਿਆਂਦੀ ਸੀਗੀ ਹਰਿਆਣੇ ਤੋਂ।
ਅੱਛਾ ਜੀ।
ਹਾਂ, ਮੱਝਾਂ ਲਿਆਂਦੀਆਂ ਸੀ, ਉਹਦੇ ਨਾਲ ਲਿਆਂਦੀ ਸੀ।
ਠੀਕ ਹੈ ਵੀਰੇ।
ਦੋ ਦੰਦ ਆ।
ਠੀਕ ਹੈ।
ਹੁਣ ਇਹਨੇ ਗਾਹਾਂ ਵਾਲੀਆਂ ਕੰਨੀਆਂ ਹੁਣ ਸਿੱਟੀਆਂ ਨੇ।
ਅੱਛਾ ਅੱਛਾ ਵੀਰੇ।
ਤੇ 4-5 ਦਿਨ ਪਹਿਲਾਂ ਇਹ ਤੇ ਆਸ ਹੋਈ ਆ।
ਅੱਛਾ।
ਹਾਂਜੀ ਹਾਂ।
ਠੀਕ ਹੈ ਵੀਰੇ, ਆਪਣੇ ਵੱਲੋਂ ਕਨਫਰਮ ਨਹੀਂ ਹੈਗੀ?
ਇਹ ਆਪਣੇ ਵੱਲੋਂ 4-5 ਦਿਨ ਪਹਿਲਾਂ ਹੀ ਹੋਈ ਆ ਵੀਰ।
ਅੱਛਾ ਅੱਛਾ, ਠੀਕ ਹੈ ਵੀਰੇ।
ਹਾਂ ਹਾਂ,
ਤੁਸੀਂ ਬਾਈ ਖਾਲੀ ਕਹਿ ਕੇ ਦੇਣੀ ਆ?
ਆਪਾਂ ਯਾਰ ਜੋ ਮਰਜ਼ੀ, ਜਿਵੇਂ ਮਰਜ਼ੀ ਅਗਲਾ ਸਮਝ ਲਵੇ, ਠੀਕ ਹੈ ਨਾ।
ਅੱਛਾ, ਠੀਕ ਹੈ ਵੀਰੇ, ਠੀਕ ਹੈ।
ਹਾਂ, ਪਰ ਬਹੁਤ ਠੰਡੀ ਝੋਟੀ ਆ, ਬਹੁਤ ਜ਼ਿਆਦਾ ਅਸਲੇ ਦੀ ਤੇ ਬਹੁਤ ਜ਼ਿਆਦਾ ਰਵੇ ਦੀ ਆ।
ਠੀਕ ਹੈ ਵੀਰੇ, ਸਹੀ ਹੈ। ਕੱਦ ਬਾਈ ਪੂਰਾ ਵੱਡਾ ਹੈਗਾ।
ਕੱਦ ਪੂਰਾ ਵੱਡਾ ਵੀਰੇ।
ਠੀਕ ਹੈ, ਇੱਕ ਵਾਰ ਫੇਸ ਬਿਊਟੀ ਦੇਖੋ ਬਾਈ, ਇਹ ਵੀ ਤੋੜ ਲੈ ਇੱਕ ਵਾਰੀ।
ਤੋੜ ਕੇ ਦਿਖਾ ਦਿੰਦੇ ਆ ਇਹਨੂੰ ਵੀ।
ਆਹ ਦੇਖੋ ਇੱਕ ਵਾਰੀ, ਕੱਦ ਵਜਨ ਪੂਰਾ ਵੱਡਾ ਹੈਗਾ। ਪਿੱਠ ਦੇਖੋ, ਆਹ ਦੇਖੋ ਇੱਕ ਵਾਰੀ।
ਬਸ ਪੁੱਤ।
ਚੰਗੀ ਹੈਗੀ ਹੈ, ਕੱਦ ਵਜਨ ਪੂਰਾ ਵੱਡਾ ਹੈਗਾ।
ਬਹੁਤ ਜ਼ਿਆਦਾ ਕਰਦਾ।
ਆਹ ਦੇਖੋ ਇੱਕ ਵਾਰੀ, ਥਣ ਦੇਖੋ, ਚੰਗੀ ਹੈਗੀ ਹੈ, ਸੰਭੀ ਪਲੀ ਵੀ ਚੰਗੀ ਆ। ਕੈਮਰੇ ਤੋਂ ਡਰਦਾ ਪਸ਼ੂ, ਉੱਦਾਂ ਚੰਗੀ ਆ।
ਬਸ ਪੁੱਤ।
ਕੱਦ ਵਜਨ ਪੂਰਾ ਵੱਡਾ ਹੈਗਾ। ਬਾਈ, ਆਪਾਂ ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਵੀਰੇ 85,000 ਰੁਪਇਆ ਕਰਦੇ ਆ, 80,000 ਦੀ ਦਵਾਂਗੇ।
ਚਲੋ ਠੀਕ ਹੈ ਵੀਰੇ, ਚੰਗੀ ਹੈਗੀ ਆ ਉੱਦਾਂ।
ਹਾਂ
ਬਾਈ ਕਹਿੰਦਾ 85,000 ਕਰਦੇ ਆ, 80 ਦੇ ਦਾਂਗੇ। ਬਾਈ ਮਾੜਾ ਮੋਟਾ ਹੀ ਮਾਨ ਕਰਦੀ ਫਿਰ ਆਏ ਗਏ।
ਹਾਂ, ਮਾੜਾ ਮੋਟਾ ਹੀ ਵੀਰੇ, ਹਾਂ ਪੂਰਾ ਪੂਰਾ ਹੀ ਆ।
ਚਲੋ ਠੀਕ ਹੈ, ਚੰਗੀ ਚੰਗੀ ਆ।
ਬਹੁਤ ਸੋਹਣੀ ਨਸਲ ਆ ਤੇ ਬਹੁਤ ਚੰਗੀ ਕੱਟੀ।
ਹਾਂਜੀ ਹਾਂਜੀ, ਆ ਦੇਖੋ ਇੱਕ ਵਾਰੀ, ਚੰਗੀ ਹੈਗੀ ਆ। ਥਣ ਵੀ ਕੱਲਾ ਕੱਲਾ ਲੱਗਿਆ ਗੈਪ ਤੇ।
ਦੋ ਦੰਦ ਆ।
ਅੱਛਾ ਵੀਰੇ, ਮੂੰਹ ਦੋ ਦੰਦ ਹੈਗੀ ਆ।
ਹਾਂ ਹਾਂਜੀ ਹਾਂ।
ਠੀਕ ਹੈ ਵੀਰੇ, ਠੀਕ ਹੈ। ਬਾਈ ਅਗਲਾ ਫਿਰ ਕੀ?
ਅੱਗੇ ਵੀਰੇ ਆ ਕੱਟਾ।
ਅੱਛਾ, ਆ ਕੱਟਾ। ਇਹਦੀ ਬਾਈ ਪਹਿਲੇ ਡਿਟੇਲ ਦੱਸੀ ਚੱਲ, ਮਦਰ ਰਿਕਾਰਡ ਵਗੈਰਾ।
ਹਾਂ ਵੀਰੇ, ਇਹਦੀ ਮਾਂ ਦਾ ਦੁੱਧ ਸੀਗਾ 21 ਕਿਲੋ ਘਰੇ ਚੁਆਈ ਦਾ।
ਅੱਛਾ ਜੀ,
ਹਾਂ, 21 ਕਿਲੋ ਦੁੱਧ ਸੀ।
ਠੀਕ ਹੈ।
ਤੇ ਬਾਕੀ ਜਮਾਂ ਹੀ ਜੈਡ ਬਲੈਕ ਆ ਤੁਹਾਡੇ ਸਾਹਮਣੇ ਆ।
ਉਮਰ ਬਾਈ, ਉਮਰ?
ਉਮਰ ਇਹਦੀ ਵੀਰੇ ਸਾਲ ਦੇ ਲਾਗੇ ਛਾਗੇ।
ਅੱਛਾ, ਇਹ ਵੀ ਸਾਲ ਦੇ ਨੇੜੇ ਹੈਗਾ, ਪੂਰਾ ਜੈਡ ਬਲੈਕ ਹੈਗਾ, murrah breed ਦਾ ਹੈਗਾ।
ਹਾਂ, ਮਹੀਨਾ ਘੱਟ ਮਹੀਨਾ ਵੱਧ ਬਸ। Murrah breed ਦਾ ਪਿਓਰ ਕੱਟਾ।
ਠੀਕ ਹੈ, ਆਹ ਦੇਖੋ ਇੱਕ ਵਾਰ, ਚੰਗਾ ਹੈਗਾ। ਪਿੱਠ ਪੁੱਠ ਦੇਖੋ ਇੱਕ ਵਾਰੀ, ਕੱਦ ਵੀ ਪੂਰਾ ਹੈਗਾ, ਸਾਲ ਦੇ ਹਿਸਾਬ ਨਾਲ ਚੰਗਾ ਹੈਗਾ।
ਆ ਦੇਖੋ ਇੱਕ ਵਾਰ, ਸਮਿਆ ਬੱਲੇ ਵੀ ਚੰਗਾ। ਮੋੜ ਲੈ ਬਾਈ, ਫੇਸ ਬਿਊਟੀ ਦਿਖਾਈਏ ਇੱਕ ਵਾਰ। ਫੇਸ ਬਿਊਟੀ ਦੇਖੋ ਨੇੜੇ, ਸੋਹਣਾ ਹੈਗਾ, ਪੂਰਾ ਜੈਡ ਬਲੈਕ ਹੈਗਾ।
ਪੂਰਾ ਜੈਡ ਬਲੈਕ ਕੱਟਾ।
ਮਦਰ ਰਿਕਾਰਡ ਬਾਈ ਕਿੰਨਾ ਦੱਸਦਾ?
21 ਕਿਲੋ ਦੁੱਧ ਵੀਰੇ ਦੀ ਮਾਂ ਦਾ।
ਅੱਛਾ ਠੀਕ ਹੈ ਵੀਰੇ, ਠੀਕ ਹੈ। ਤੇ ਬਾਈ ਆਪਾਂ ਇਹਦਾ ਕੀ ਮੁੱਲ ਕਰਦੇ ਆ?
ਇਹਦਾ ਵੀਰੇ 55,000 ਰੁਪਇਆ ਮੁੱਲ ਆ, ਬਸ ਮਾਣ ਤਾਣ ਹੀ ਹੋਊਗਾ 1000 ਖੰਡ ਦਾ।
ਅੱਛਾ ਜੀ, ਚਲੋ ਠੀਕ ਹੈ ਵੀਰੇ, ਮੌਕੇ ਤੇ ਮਾੜਾ ਮਾਣ ਹੀ ਹੋਊਗਾ ਬਾਈ ਕਹਿੰਦਾ 55,000 ਚੋਂ। ਉਹ ਤਾਂ ਚੰਗਾ ਹੈਗਾ, ਉਮਰ ਦੇ ਹਿਸਾਬ ਨਾਲ ਕੱਦ ਇਹਦਾ ਵਧੀਆ ਹੈਗਾ, ਸਮਝਿਆ ਪਹਿਲਾਂ ਵੀ ਚੰਗਾ। ਆ ਦੇਖੋ ਇੱਕ ਵਾਰੀ, ਵਧੀਆ ਬਰੀਡ ਦਾ। ਬਾਈ ਜਿਹੜਾ ਲਾਸਟ ਤੇ ਆ jhota ਖੜਾ, ਇਹਦੀ ਡਿਟੇਲ?
ਇਹ ਵੀਰੇ ਅਸੀਂ ਮੱਝ ਨਾ ਇਹ ਪੀਲੀਆਂ ਮੰਗਾਂ ਤੋਂ ਲਿਆਂਦੀ ਸੀ ਰਾਜਸਥਾਨ ਤੋਂ।
ਹਾਂਜੀ। ਅੱਛਾ ਵੀਰੇ, ਠੀਕ ਹੈ, ਸਹੀ ਹੈ ਵੀਰੇ।
ਹਾਂ, ਉਹਦੇ ਮਗਰ ਆਇਆ ਸੀਗਾ ਤੇ ਬਹੁਤ ਸੋਹਣਾ ਕੱਟਾ ਆ। ਜਿਹੜੀਆਂ ਕੱਟੀਆਂ ਨੇ ਆਹ ਵਾਲੀ ਤੇ ਉਧਰ ਦੋ ਖੜੀਆਂ ਆਪਣੀਆਂ, ਉਹ ਵੀ ਤੁਸੀਂ ਵੀਡੀਓ ਬਣਾਈ ਹੋਈ ਆ ਆਹ ਵਾਲੀ, ਇਹ ਸਾਰੀਆਂ ਇਹਦੀਆਂ ਨੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ, ਆਹ ਕੱਟੀ ਵੀ ਇਹਦੀ ਹੀ ਆ।
ਹਾਂ, ਕੱਟੀ ਵੀ ਇਹਦੀ ਆ ਵੀ ਇਹਦੀ, ਤੇ ਉਧਰ ਦੋ ਖੜੀਆਂ ਉਹ ਵੀ ਇਹਦੀਆਂ ਨੇ।
ਠੀਕ ਹੈ, ਠੀਕ ਹੈ ਵੀਰੇ। ਅੱਛਾ
ਹਾਂ, ਬਹੁਤ ਸੋਹਣਾ ਜ਼ਿਆਦੇ।
ਠੀਕ ਹੈ, ਠੀਕ ਹੈ। ਬਾਈ ਇਹਦੀ ਉਮਰ ਕੀ ਹੈ?
ਉਮਰ ਵੀਰੇ ਇਹਦੀ 6 ਸਾਲ।
ਅੱਛਾ ਜੀ, ਠੀਕ ਹੈ। ਸਮਿਆ ਵਾਲਾ ਚੰਗਾ ਆਇਆ ਹੈਗਾ।
ਹਾਂ, ਬਹੁਤ ਜ਼ਿਆਦੇ ਨਾ ਸ਼ੌਕੀਨ ਕੱਟਾ,
ਆ ਦੇਖੋ ਇੱਕ ਵਾਰੀ,
ਬਹੁਤ ਠੰਡਾ, ਬਹੁਤ ਜ਼ਿਆਦਾ ਸਾਊ ਸੀ,
ਸਹੀ ਹੈ ਵੀਰੇ। ਆ ਦੇਖੋ ਇੱਕ ਵਾਰੀ ਪਿੱਠ ਦੇਖੋ ਇੱਕ ਵਾਰ ਤੁਸੀਂ, ਚੰਗਾ ਹੈਗਾ, ਸੰਭਿਆ ਵਾਲਾ ਵੀ ਚੰਗਾ ਬਾਈ ਨੇ। ਬਾਈ ਇਹਦਾ ਅੱਗੋਂ ਜਿਵੇਂ ਕੱਟੀਆਂ ਦਿੰਦਾ, ਉਹਨਾਂ ਦਾ ਰਿਕਾਰਡ ਚੰਗਾ ਹੁੰਦਾ?
ਬਹੁਤ ਜ਼ਿਆਦਾ ਵੀਰੇ, ਬਹੁਤ ਸੋਹਣਾ ਰਿਕਾਰਡ ਆ, ਬਹੁਤ ਵਧੀਆ ਦੁੱਧ ਦੀ ਮਾਂ ਦਾ ਰਿਕਾਰਡ ਬਹੁਤ ਸੀ ਦੁੱਧ ਦਾ ਵੀ,
ਅੱਛਾ ਠੀਕ ਹੈ, ਪਿੱਠ ਦੇਖੋ ਇੱਕ ਵਾਰ ਤੁਸੀਂ। ਅੱਛਾ ਅੱਛਾ, ਠੀਕ ਹੈ ਵੀਰੇ। ਫੇਸ ਬਿਊਟੀ ਦੇਖੋ ਇੱਕ ਵਾਰ, ਸੰਭਿਆ ਵਾਲਾ ਚੰਗਾ ਆਇਆ, ਪਿੱਠ ਪੁੱਠ ਵੀ ਚੰਗੀ ਹੈਗੀ ਆ।
ਬਹੁਤ ਜ਼ਿਆਦਾ ਠੰਡਾ ਤੇ ਬਹੁਤ ਜ਼ਿਆਦਾ ਸਾਊ ਕੱਟਾ।
ਦੇਖੋ ਇੱਕ ਵਾਰ। ਠੀਕ ਹੈ ਵੀਰੇ, ਠੀਕ ਹੈ। ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਵੀਰੇ ਆਪਾਂ 1 ਲੱਖ ਰੁਪਇਆ ਕਰਦੇ ਆ, 95,000 ਦਾ ਕੱਟਾ ਦਵਾਂਗੇ।
ਚਲੋ ਠੀਕ ਹੈ, ਦੇਣਾ ਬਾਈ ਪਾਲਣ ਵਾਲੇ ਨੂੰ ਹੀ ਆ ਅੱਗੋਂ।
ਮੇਰਾ ਪਾਲਣੇ ਵਾਲਿਆਂ ਨੂੰ ਆ ਵੀਰੇ, ਹੋਰ ਨਹੀਂ ਘਰੇ ਰੱਖਣਾ।
ਅੱਛਾ ਠੀਕ ਹੈ ਵੀਰੇ, ਠੀਕ ਹੈ, ਚੰਗਾ ਹੈਗਾ,
ਹਾਂ,
ਸੰਭਿਆ ਬੱਲੇ ਵੀ ਚੰਗਾ ਹੋਇਆ। ਇੱਕ ਵਾਰ ਪਿੱਠ ਦੇਖੋ ਤੁਸੀਂ, ਮਦਰ ਰਿਕਾਰਡ ਵੀ ਬਾਈ ਇਹਦਾ ਚੰਗਾ ਦੱਸਦਾ ਹੈਗਾ। ਆ ਦੇਖੋ ਇੱਕ ਵਾਰ, ਬਾਈ ਕਹਿੰਦਾ ਆਹ ਕੱਟੀਆਂ ਵੀ ਅੱਗੋਂ ਉਹਦੀਆਂ ਦੀਆਂ ਹੀ ਆ। ਆ ਦੇਖੋ ਇੱਕ ਵਾਰ ਕੱਟੀਆਂ।
ਆ ਮਿਣੀ ਕੱਟੀ ਨੂੰ ਛੱਡ ਕੇ ਆਹ ਕੱਟੀਆਂ ਇਹਦੀਆਂ,
ਅੱਛਾ ਜੀ, ਸਹੀ ਹੈ ਵੀਰੇ, ਸਹੀ ਹੈ। ਆ ਦੇਖੋ ਪੂਰਾ ਠੰਡਾ ਹੈਗਾ, ਬਾਈ ਨੇ ਇਦਾਂ ਹੀ ਛੱਡਿਆ ਹੋਇਆ ਹੈਗਾ।
ਮਾਰਨ ਮੋਰਾਂ ਨੇ ਸਾਊ ਸੀਲ ਆ ਬਹੁਤ ਜ਼ਿਆਦਾ।
ਸਹੀ ਹੈ ਵੀਰੇ, ਸਹੀ ਹੈ। ਬਾਈ ਇਹ 95,000 ਚੋਂ ਮਾੜਾ ਮੋਟਾ ਮਾਨ ਕਰਦੀਆਂ ਆਏਗਾ ਇਹਦਾ।
ਹਾਂ ਵੀਰੇ, ਕੋਈ ਨਹੀਂ, ਤੁਹਾਡੀ ਵੀਡੀਓ ਦੇਖ ਕੇ ਜਿਹੜਾ ਵੀ ਆਊਗਾ ਆਪਾਂ ਮਾਰ ਰੱਖਾਂਗੇ।
ਠੀਕ ਹੈ ਬਾਈ, ਇੱਕ ਵਾਰ ਆਪਣਾ ਨਾ ਐਡਰੈਸ ਫੇਰ ਦੱਸ ਦੀ।
ਮੇਰਾ ਵੀਰੇ ਪਿੰਡ ਖਾਸੀ ਕਲਾਂ, ਡਿਸਟ੍ਰਿਕਟ ਲੁਧਿਆਣਾ, ਰੁਪਿੰਦਰ ਸਿੰਘ ਮੇਰਾ ਨਾਮ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ,
ਮੋਬਾਈਲ ਨੰਬਰ ਹੈਗਾ ਮੇਰਾ 9592901959।
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਹਾਂ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।